ਚਾਰ ਦਿਨ ਦੀ ਜਿਹੜੀ ਪੈਰੋਲ ਮਿਲੀ ਆ ਉਹ ਸੌਂ ਚੁੱਕਣ ਵਾਸਤੇ ਹੀ ਮਿਲੀ ਆ ਉਹਨਾਂ ਚ ਚਾਂਹ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਚੁੱਕਾ ਸਕਦੇ ਵੈਸੇ 5 ਜੁਲਾਈ ਨਿਸ਼ਚਿਤ ਕੀਤੀ ਗਈ ਆ ਪਰ ਜੇਕਰ ਕੋਈ ਅਰਚਨ ਹੁੰਦੀ ਆ ਕਾਨੂੰਨੀ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੁੰਦੀ ਆ ਤੇ ਉਹਦੇ ਵਿੱਚ ਹੋ ਸਕਦਾ ਕਿ ਉਹ ਦਿਨ ਕਿ ਅੱਗੇ ਪਿੱਛੇ ਹੋ ਜਾਣ ਪਰ ਚਾਰ ਦਿਨ ਦੀ ਪਰੋਲ ਦਾ ਮਤਲਬ ਜਿਹੜਾ ਵਾ ਉਹ ਭਾਈ ਸਾਹਿਬ ਨੂੰ ਜਿਹੜਾ ਸੌਂ ਚ ਪਾਉਂਦਾ ਹੀ ਆ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਉਸ ਚਾਰ ਦਿਨ ਦੇ ਵਿੱਚ ਪੰਜਾਬ ਆਉਣਗੇ ਦੂਸਰੀ ਬੇਨਤੀ ਜੋ ਸੰਗਤ ਪੁੱਛ ਰਹੀ ਹੈ ਜਾਂ ਕਹਿ ਰਹੀ ਹੈ ਕਿ ਉੱਥੇ ਜਾ ਸਕਦੇ ਆ ਪਾਰਲੀਮੈਂਟ ਦੇ ਵਿੱਚ ਜਿੱਥੇ ਭਾਈ ਸਾਹਿਬ ਨੇ ਸੌ ਚੱਕਣੀ ਆ ਜਾਂ ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਆ ਤੇ ਉਹ ਬੇਨਤੀ ਕਰਦੇ ਆ ਕਿ ਬਿਲਕੁਲ ਨਹੀਂ ਇਦਾਂ ਦਾ ਕੋਈ ਆਰਡਰ ਨਹੀਂ ਹੈਗਾ ਨਾ ਹੀ ਇਦਾਂ ਦਾ ਕੋਈ ਸਿਸਟਮ ਹੈਗਾ ਕਿ ਆਪਾਂ ਜਾ ਕੇ ਕੋਈ ਮਿਲ ਸਕਦੇ ਆ ਹਜੇ ਤਾਂ ਅਸੀਂ ਸੋਚ ਰਹੇ ਸੀ ਕਿ ਸਵੇਰੇ ਜੇ ਮਹਾਰਾ ਕਿਰਪਾ ਕਰਨ ਸਿੱਧੀ ਜਾਵਾਂਗੇ ਪਹਿਲੀ ਗੱਲ ਤਾਂ ਇਹ ਆਪ ਸੰਗਤਾਂ ਦੇ ਸਾਹਮਣੇ ਜੋ ਨਿਊਜ਼ ਆ ਰਹੀ ਆ ਕਿ 5 ਜੁਲਾਈ ਨੂੰ ਭਾਈ ਅਮਰਪਾਲ ਸਿੰਘ ਜੋ ਨੇ ਕਿ ਐਮਪੀ ਦੇ ਅਹੁਦੇ ਵਜੋਂ ਸੌ ਚੱਕਣਗੇ ਬਿਲਕੁਲ ਉਹ ਖਬਰ ਜਿਹੜੀ ਉਹ ਦਰੁਸਤਾ ਸਹੀ ਆ ਕਿਉਂਕਿ ਕੁਝ ਦਿਨ ਪਹਿਲਾਂ ਵੀ ਕਾਫੀ ਵਾਰੀ ਇਹ ਖਬਰ ਆ ਚ ਪੀਰ ਤੇ ਸੰਗਤ ਦੁਬਦਾ ਚ ਪੈ ਜਾਂਦੀ ਆ ਸੋ ਇਸ ਵਾਸਤੇ ਬੇਨਤੀ ਕਰਦੀ ਆ ਕਿ 5 ਜੁਲਾਈ ਨੂੰ ਹੀ ਜਿਹੜਾ ਉਹ ਭਾਈ ਸਾਹਿਬ ਸੌ ਜਿਹੜੀ ਆ ਉਹ ਚੱਕਣਗੇ ਪਾਰਲੀਮੈਂਟ ਦੇ ਅਹੁਦੇਦਾਰ ਵਜੋਂ ਪਰ ਜਿਹੜੀ ਇੱਕ ਹੋਰ ਵੀ ਗੱਲ ਨਾਲ ਚੱਲ ਰਹੀ ਆ ਕਿ 4 ਦਿਨ ਦੀ ਪੈਰੋਲ ਆ ਜਿਹਦੇ ਵਿੱਚ ਸੰਗਤ ਫੋਨ ਕਰ ਰਹੀ ਆ ਮੈਸੇਜ ਕਰ ਰਹੀ ਆ ਕਿ ਜਿਹੜੀ ਪੈਰੋਲ ਮਿਲਨੀ ਆ 4 ਦਿਨ ਦੀ ਉਹਦੇ ਵਿੱਚ ਭਾਈ ਸਾਹਿਬ ਪੰਜਾਬ ਆਉਣਗੇ ਜਾਂ ਘਰ ਆਉਣਗੇ ਸੋ ਉਹਦੇ ਵਾਸਤੇ ਮੈਂ ਬੇਨਤੀ ਕਰਦਾ ਕਿ 4 ਦਿਨ ਦੀ ਜਿਹੜੀ ਪੈਰੋਲ ਮਿਲੀ ਆ ਉਹ ਸੌਂ ਚੁੱਕਣ ਵਾਸਤੇ ਹੀ ਮਿਲੀ ਆ ਉਹਨਾਂ 14 ਦਿਨਾਂ ਦੇ ਵਿੱਚ ਕਿਸੇ ਵੀ ਦਿਨ ਚੁਕਾ ਸਕਦੇ ਵੈਸੇ 5 ਜੁਲਾਈ ਨਿਸ਼ਚਿਤ ਕੀਤੀ ਗਈ ਆ ਪਰ ਜੇਕਰ ਕੋਈ ਅਰਚਣ ਹੁੰਦੀ ਆ ਕਾਨੂੰਨੀ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ ਤੇ ਉਹਦੇ ਵਿੱਚ ਹੋ ਸਕਦਾ ਕਿ ਹੋਰ ਦਿਨ ਅੱਗੇ ਪਿੱਛੇ ਹੋ ਜਾਣ 4 ਦਿਨ ਦੀ ਪੈਰੋਲ ਦਾ ਮਤਲਬ ਜਿਹੜਾ ਵਾ ਉਹ ਭਾਈ ਸਾਹਿਬ ਨੂੰ ਜਿਹੜਾ ਸੌਂ ਚਕਾਉਂਦਾ ਹੀ ਆ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਉਸ 4 ਦਿਨ ਦੇ ਵਿੱਚ ਪੰਜਾਬ ਆਉਣਗੇ ਦੂਸਰੀ ਬੇਨਤੀ ਉਹ ਸੰਗਤ ਪੁੱਛ ਰਹੀ ਹੈ ਜਾਂ ਕਹਿ ਰਹੀ ਹੈ ਕਿ ਉੱਥੇ ਜਾ ਸਕਦੇ ਆ ਪਾਰਲੀਮੈਂਟ ਦੇ ਵਿੱਚ ਜਿੱਥੇ ਭਾਈ ਸਾਹਿਬ ਨੇ ਸੌਂ ਚੱਕਣੀ ਆ ਜਾਂ ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਆ ਤੇ ਉਹ ਬੇਨਤੀ ਕਰਦੇ ਆ ਕਿ ਬਿਲਕੁਲ ਨਹੀਂ ਇਦਾਂ ਦਾ ਕੋਈ ਆਰਡਰ ਨਹੀਂ ਹੈਗਾ ਨਾ ਹੀ ਇਦਾਂ ਦਾ ਕੋਈ ਸਿਸਟਮ ਹੈਗਾ ਕਿ ਆਪਾਂ ਜਾ ਕੇ ਕੋਈ ਮਿਲ ਸਕਦੇ ਆ ਹਜੇ ਤਾਂ ਅਸੀਂ ਸੋਚ ਰਹੇ ਸੀ ਕਿ ਸਵੇਰੇ ਜੇ ਮਹਾਰਾ ਕਿਰਪਾ ਕਰਨ ਸਿੱਧੇ ਲਈ ਜਾਵਾਂਗੇ ਪਿੱਛਲੀ ਗੱਲ ਤਾਂ ਇਹ ਕਿ ਜਿਹੜੀਆਂ ਕਰਦੇ ਫੋਨ ਕਰਦੇ ਬਸ ਹਾਂ ਜੀ ਪੀ ਹਜੇ ਤਾਂ ਸੋਚ ਰਏ ਸੀ ਅਸੀਂ ਕਿ ਦਿੱਲੀ ਜਾਵਾਂਗੇ ਤੇ ਪਰ ਉਸ ਤੋਂ ਪਹਿਲਾਂ ਹੀ ਏਜੰਸੀਜ਼ ਜਿਹੜੀਆਂ ਨੇ ਉਹਨਾਂ ਦੇ ਐਕਟਿਵ ਹੋ ਗਈਆਂ ਉਹਨਾਂ ਦੇ ਫੋਨ ਆਉਣ ਲੱਗੇ ਵੀ ਤੁਸੀਂ ਦਿੱਲੀ ਤਾਂ ਨਹੀਂ ਜਾ ਰਹੇ ਵਿਚਾਰ ਰਹੇ ਹੋ ਤੇ ਤੁਸੀਂ ਨਹੀਂ ਜਾਣਾ ਸੋ ਪਹਿਲੀ ਗੱਲ ਤਾਂ ਆਪਾਂ ਜਾ ਹੀ ਨਹੀਂ ਸਕਦੇ ਜਾਣ ਦੇਣਾ ਨਹੀਂ ਕਿਸੇ ਨੇ ਪਰ ਜੇ ਕੋਈ ਸੰਗਤ ਦਾ ਜੀ ਇਹ ਚਾਵੇ ਕਿ ਮੈਂ ਜਾ ਕੇ ਜਾਂ ਦਿੱਲੀ ਤੋਂ ਕੋਈ ਸੰਗਤ ਚਾਵੇ ਇਦਾਂ ਦਾ ਤਾਂ ਨਹੀਂ ਕਿ ਰੀ ਬੇਨਤੀ ਹੈ ਕਿ ਇਦਾਂ ਦਾ ਕੋਈ ਵੀ ਆਪਜੀ ਕੋਸ਼ਿਸ਼ ਨਾ ਕਰਿਓ ਕਿਉਂਕਿ ਇਦਾਂ ਸੰਭਵ ਨਹੀਂ ਹੈਗਾ ਭਾਈ ਸਾਹਿਬ ਨੂੰ ਨਹੀਂ ਮਿਲ ਦਿੱਤਾ ਜਾਣਾ ਤੇ ਸਿਰਫ ਉਹਨਾਂ ਨੂੰ ਜਿਹੜੀ ਸੌ ਚੁੱਕਣ ਦੀ ਪ੍ਰਕਿਰਿਆ ਵਾ ਉਹ ਜੋ ਵੀ ਫਾਲੋ ਅਪ ਕਰਾਉਣੀ ਉਹਨਾਂ ਨੇ ਜਿਸ ਤਰੀਕੇ ਨਾਲ ਕਰਾਉਣੀ ਹੈ ਉਹੀ ਹੋਣੀ ਹੈ ਤੇ ਉਥੋਂ ਡਿਬਲੂਗੜ ਤੋਂ ਦਿੱਲੀ ਲੈ ਜਾਂਦਾ ਜਾਣਾ ਵਾ ਤੇ ਸੌ ਚੁੱਕ ਪ੍ਰੋਗਰਾਮ ਹੋਣਾ ਵਾ ਤੇ ਵਾਪਸ ਡਿਬਲੂਗੜ ਤੋਂ ਉਹਨਾਂ ਨੇ ਭਾਈ ਸਾਹਿਬ ਨੂੰ ਲੈ ਜਾਣਾ ਵਾ ਨਾ ਤਾਂ ਉਹਨਾਂ ਨੂੰ ਪੰਜਾਬ ਲੈ ਕੇ ਆਉਣਾ ਨਾ ਮੰਨੇ ਘਰ ਆਉਣਾ ਇਸ ਸਮੇਂ ਦੇ ਵਿੱਚ ਸ ਦੂਸਰੀ ਗੱਲ ਕਿ ਇੱਕ ਜਿਹੜੀ ਬਾਰ-ਬਾਰ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ ਕਿ ਬਹੁਤ ਵਾਰ ਕੀ ਹੁੰਦਾ ਕਿ ਕਈ ਵਾਰੀ ਫੇਕ ਪੋਸਟਰ ਬਣ ਜਾਂਦੇ ਨੇ ਫੇਕ ਪੋਸਟਾਂ ਪੈਂਦੀਆਂ ਨੇ ਪਹਿਲੀ ਗੱਲ ਤਾਂ ਵੀ ਜਿੰਨਾ ਚਿਰ ਆਫੀਸ਼ੀਅਲ ਜਿਹੜੇ ਪੇਜ ਨੇ ਜਿਨ੍ਹਾਂ ਤੇ ਇਲੈਕਸ਼ਨ ਦੇ ਬਾਬਤ ਜਿਹੜੀਆਂ ਅਪਡੇਟਸ ਪੈਂਦੀਆਂ ਹੁੰਦੀਆਂ ਸੀਗੀਆਂ ਜਿਵੇਂ ਰੋਡ ਮੈਪ ਪੈਂਦਾ ਸੀ ਗਿਆ ਜਾਂ ਬਾਪੂ ਜੀ ਦੀਆਂ ਮਾਤਾ ਜੀ ਦੀਆਂ ਸਾਡੀਆਂ ਵੀਡੀਓਜ਼ ਕਰਾ ਪੈਂਦੀਆਂ ਸੀਗੀਆਂ ਉਹ ਪੇਜਾਂ ਤੇ ਜਾਂ ਉਸ ਤੋਂ ਇਲਾਵਾ ਬਾਪੂ ਜੀ ਦੀ ਜਾਂ ਮਾਤਾ ਜੀ ਦੀ ਕੋਈ ਵੀਡੀਓ ਆਉਂਦੀ ਆ ਸੁਨੇਹਾ ਦੇ ਰੂਪ ਦੇ ਵਿੱਚ ਉਹਦੇ ਉੱਤੇ ਹੀ ਆਪਾਂ ਯਕੀਨ ਕਰਿਆ ਕਰੀਏ ਛੇਤੀ ਕੀਤੇ ਕੋਈ ਵੀ ਪੋਸਟ ਪੈਂਦੀ ਹੁੰਦੀ ਆ ਜਾਂ ਦਾਸ ਜੀ ਕੋਈ ਆਪਣੇ ਜਿਹੜੀ ਮੇਰੀ ਫੇਸਬੁੱਕ ਆ ਆਈਡੀ ਆ ਉਹ ਤੁਹਾਨੂੰ ਸੰਗਤ ਨੂੰ ਇਹ ਪਤਾ ਹੀ ਹੈ ਕਿ ਇਹੋ ਮੇਰੀ ਇੱਕ ਆਈਡੀ ਹੈ ਇੱਥੇ ਜੇਕਰ ਕੋਈ ਪੋਸਟ ਪੈਂਦੀ ਆ ਤੇ ਉਹ ਅਸੀਂ ਤਾਂ ਹੀ ਪਾਉਨੇ ਹੋਣੇ ਆ ਜਿੰਨਾ ਚਿਰ ਅਸੀਂ ਪੋਸਟ ਨੂੰ ਪੂਰਾ ਘੋਖਣਾ ਲਈਏ ਉਸ ਗੱਲ ਨੂੰ ਚੰਗੀ ਤਰ੍ਹਾਂ ਪਤਾ ਨਾ ਕਰ ਲਈਏ ਸੋ ਸੰਗਤ ਨੂੰ ਬੇਨਤੀ ਹੈ ਕਿ ਕਦੇ ਵੀ ਜਿਸ ਉਹ ਇਹਨਾਂ ਚੀਜ਼ਾਂ ਉੱਤੇ ਧਿਆਨ ਰੱਖਿਆ ਕਰੋ ਬਾਕੀ ਪੰਜ ਨੂੰ ਜਿਹੜੀ ਆ ਉਹ ਭਾਈ ਸਾਹਿਬ ਬਿਲਕੁਲ 5 ਜੁਲਾਈ ਡੇਟ ਮਿਲੀ ਆ 4 ਦਿਨ ਦੀ ਜਿਹੜੀ ਪੈਰੋਲ ਆ ਮੈਂ ਫਿਰ ਬੇਨਤੀ ਕਰਦੇ ਆ ਕਿ ਉਸ ਪੈਰੋਲ ਦਾ ਮਤਲਬ 4 ਦਿਨ ਦੇ ਵਿੱਚ ਵਿੱਚ ਸੋਚ ਕੋਣਾ ਨਾ ਕਿ ਭਾਉ ਸਾਹਿਬ ਭਾਈ ਨੂੰ ਪੰਜਾਬ ਲੈ ਕੇ ਭਾਈ ਸਾਹਿਬ ਨੂੰ ਆਉਣਾ ਜਾ ਉਹਨਾਂ ਦੇ ਵੱਲੋਂ ਪੰਜਾਬ ਜਾਂ ਘਰ ਆਉਣ ਦੀ ਗੱਲ ਜਿਹੜੀ ਹੈ ਸੰਗਤ ਵੱਲੋਂ ਕੀਤੀ ਜਾ ਰਹੀ ਹੈ ਕੋਈ ਇਦਾਂ ਦੀ ਬਿਲਕੁਲ ਕੋਈ ਗੱਲਬਾਤ ਨਹੀਂ ਹੈਗੀ ਨਾ ਹੀ ਆਪਾਂ ਜਾ ਕੇ ਕੋਈ ਵੀ ਮਨੁੱਖ ਜਿਹੜਾ ਵਾ ਜਾ ਕੇ ਉੱਥੇ ਉਹਨਾਂ ਦੇ ਉਸ ਸੌਂਚਕ ਸਮਾਗਮ 'ਚ ਪਛਾਣ ਹੋ ਸਕਦੀ ਹੈ ਸੋ ਇਹੀ ਬਸ ਬੇਨਤੀਆਂ ਕਰਨੀ ਸੀ ਆਪ ਜੀ ਨੂੰ ਆਪ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਆਪਾਂ ਵੱਧ ਤੋਂ ਵੱਧ ਅਰਦਾਸਾਂ ਬੇਨਤੀਆਂ ਕਰੀਏ ਸਾਰੇ ਸਿੰਘਾਂ ਦੇ ਬਾਬਤ ਬਾਣੀ ਪੜੀਏ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਕਿ ਜਲਦੀ ਤੋਂ ਜਲਦੀ ਸਾਰੇ ਸਾਡੇ ਸਿੰਘ ਜਿਨੇ ਸੁਮੇਤ ਬੰਦੀ ਸਿੰਘ ਜਿੰਨੇ ਵੀ ਨੌਜਵਾਨ ਜ਼ਿਲ੍ਹਾ ਦੇ ਵਿੱਚ ਬੰਦ ਨੇ ਜਿਨ੍ਹਾਂ ਦੀਆਂ ਸਿਵਾਵਾ ਕੁੜੀਆਂ ਹੋ ਗਈਆਂ ਉਹ ਬੰਦੀ ਸਿੰਘ ਹੋ ਜਾਣ ਭਾਵੇਂ ਡਿਬੂਗੜ ਵਾਲੇ ਹੋਣ ਜਾਂ ਹੋਰ ਵੀ ਨੌਜਵਾਨ ਜੱਗੀਜੋਲ ਵਰਗੇ ਜਿੰਨੇ ਵੀ ਨੇ ਉਹ ਸਾਰੇ ਗੁਰੂ ਕਿਰਪਾ ਕਰੇ ਸਿਵੇਂ ਪਾਸ਼ਾ ਜਿਹੜੀ ਆ ਉਹ ਮਹਾਰਾ ਕਿਰਪਾ ਕਰਨ ਸਾਰਿਆਂ ਨੂੰ ਰਿਹਾਈਆਂ ਬਖਸ਼ਣ ਸਾਰੇ ਆਪਣੇ ਘਰਾਂ ਦੇ ਵਿੱਚ ਪੰਥ ਪੰਜਾਬ ਦੇ ਵਿੱਚ ਆ ਕੇ ਸਿਵਾਵਾ ਕਰਨ ਆਪਣੇ ਪਰਿਵਾਰਾਂ ਵਿੱਚ ਵਿਚਰ ਸੁਮਹਾਰਾ ਜ ਪਲਾ ਕਰੇ ਸਾਰਿਆਂ ਦੀ ਚੜ੍ਹਦੀ ਕਲਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ